ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ICICI bank ਦੇ ਵਿੱਚ 12 ਲੱਖ ਰੁਪਏ ਦੀ ਲੁੱਟ। ਤਿੰਨ ਲੁਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਪਿਸਤੌਲ ਦੀ ਨੋਕ ਤੇ ਲੁੱਟ ਦੇ ਕਰਨ ਆਏ ਸਨ ਲੁਟੇਰੇ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾਏਗੀ। ਆਮ ਆਦਮੀ ਪਾਰਟੀ ਦੇ ਲੀਡਰ ਭੁੱਖ ਹੜਤਾਲ ਤੇ ਬੈਠਣਗੇ, ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠਣਗੇ। ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਦਾ ਸਮਾਂ ਹੈ ਭੁੱਖ ਹੜਤਾਲ ਦਾ। ਹਾਲਾਂਕਿ ਵੱਖੋ ਵੱਖ ਸੂਬਿਆਂ ਦੇ ਵਿੱਚ ਕਈ ਸਮਾਂ ਜਿਹੜਾ ਹੈ 11 ਵਜੇ ਤੋਂ ਜਿਹੜਾ ਹੈ ਉਹ ਨਿਰਧਾਰਿਤ ਕੀਤਾ ਗਿਆ ਹੈ। ਤਾਂ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਰੋਸ ਜਤਾਇਆ ਜਾਏਗਾ। ਸੀਐਮ ਮਾਨ ਖਟਕੜ ਕਲਾਂ ਦੇ ਵਿੱਚ ਭੁੱਖ ਹੜਤਾਲ ਕਰਨਗੇ। ਮੰਤਰੀ, ਵਿਧਾਇਕ ਦੇ ਸਮੇਤ ਆਪ ਦੇ ਵਰਕਰ ਇਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਦਿੱਲੀ ਦੇ ਵਿੱਚ Jantar Mantar ਤੇ ਆਪ ਸਾਂਸਦ, ਦਿੱਲੀ ਦੇ ਮੰਤਰੀ ਬੈਠਣਗੇ। ਵੱਖ-ਵੱਖ ਸੂਬਿਆਂ 'ਚ ਭੁੱਖ ਹੜਤਾਲ 'ਚ ਸ਼ਾਮਲ ਹੋਣਗੇ ਆਪ ਦੇ ਆਗੂ। ਔਰ ਖਟਕੜ ਕਲਾਂ ਦੇ ਵਿੱਚ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਨਾਲ ਮੰਤਰੀ, ਵਿਧਾਇਕ ਬੈਠਣਗੇ ਭੁੱਖ ਹੜਤਾਲ ਤੇ। ਇੱਕ ਦਿਨ ਦਾ ਅਨਸ਼ਨ ਕੀਤਾ ਜਾਏਗਾ ਔਰ ਆਪ ਦਾ ਇਹੀ ਕਹਿਣਾ ਹੈ, ਇਸ ਦਾ ਮਕਸਦ ਹੈ ਕਿ ਅਸੀਂ ਸ਼ਾਂਤਮਈ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਹਾਂ, ਬਜਾਏ ਕਿ ਅਸੀਂ ਸੜਕਾਂ ਰੋਕੀਏ ਜਾਂ ਫਿਰ ਕੋਈ ਹੋਰ ਪਰੇਸ਼ਾਨੀ ਆਮ ਲੋਕਾਂ ਨੂੰ ਦਈਏ।
अंदर जिस दिन से Arvind Kejriwal, दिल्ली के अंदर जिस दिन से Arvind Kejriwal की गिरफ्तारी हुई है, उसके खिलाफ लगातार विरोध हो रहा है, लगातार गिरफ्तारियां हुई हैं। पूरा देश रामलीला मैदान में इस गिरफ्तारी के खिलाफ इकट्ठा हुआ, इस तानाशाही के खिलाफ इकट्ठा हुआ। सभी इंडिया गठबंधन के सभी पॉलिटिकल पार्टियों के लीडर्स इकट्ठा हुए और अब ये लड़ाई अगले चरण में एक जन आंदोलन बनने जा रही है। पूरे देश के अंदर और दुनिया में भी जहां जहां भारतीय रहते हैं वहां पर Arvind Kejriwal जी की इस गिरफ्तारी के खिलाफ उनको आशीर्वाद देने के लिए सामूहिक उपवास सुबह 11 बजे से सभी जगह पे शुरू हो रहा है। भारत के अंदर देश में 25 राज्यों में वहां की राजधानियों में उपवास का कार्यक्रम, सामूहिक उपवास का कार्यक्रम सुबह 10 बजे शुरू होगा। उसके साथ साथ अलग अलग जिला मुख्यालयों पे, तहसील मुख्यालयों पे लोग अपने गांव में, अपने कस्बे में, अपने मोहल्ले में और अपने घरों में भी सामूहिक रूप से उपवास का रखेंगे और Arvind Kejriwal जी को आशीर्वाद देंगे।
ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਲੜਾਈ ਲੜਨ ਦੇ ਲਈ ਇੱਕ ਦਿਨ ਦਾ ਵਰਤ, ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ, ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ, ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ। ਉੱਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ, ਜਿੱਥੋਂ ਕਿ ਇਨਕਲਾਬ ਦੀ ਧਰਤੀ ਖਟਕੜ ਕਲਾਂ, ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ, ਉਸ ਧਰਤੀ ਦੇ ਉੱਪਰ ਵੀ ਕੱਲ੍ਹ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ, ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਪਵਾਸ ਦੇ ਵਿੱਚ ਹਿੱਸਾ ਲੈਣਗੇ, ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ। ਉੱਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੀ ਉੱਥੇ ਖਟਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਵਰਤ ਦੇ ਵਿੱਚ, ਇੱਕ ਦਿਨ ਦੇ ਉਪਵਾਸ ਦੇ ਵਿੱਚ ਪਹੁੰਚਣਗੇ।
ਹੁਣ ਗੱਲ ਕਰਦੇ ਹਾਂ ਮੋਗਾ ਦੀ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਰਕਰਾਂ ਦੇ ਨਾਲ ਮਿਲਣੀ ਕੀਤੀ ਅਤੇ ਲੋਕ ਸਭਾ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਮੁੜ ਤੋਂ 13-0 ਦਾ ਨਾਅਰਾ ਦਿੱਤਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਹੀ ਮਾਹੌਲ ਪੂਰਾ ਗਰਮਾਇਆ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਮਿਸ਼ਨ 13-0 ਤੇ ਡਟੀ ਹੋਈ ਹੈ, ਜਿਸ ਦੀ ਕਮਾਨ ਸੰਭਾਲੀ ਹੈ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਨ੍ਹਾਂ ਨੇ ਮੋਗਾ ਦੇ ਵਿੱਚ ਵਰਕਰ ਮਿਲਣੀ ਕੀਤੀ ਤੇ ਪਾਰਟੀ ਆਗੂਆਂ ਨੂੰ ਸ਼ਿਕਾਇਤਾਂ ਭੁਲਾ ਕੇ ਇਕੱਠੇ ਹੋ ਕੇ ਪਾਰਟੀ ਦੇ ਲਈ ਪ੍ਰਚਾਰ ਕਰਨ ਦਾ ਸੱਦਾ ਦਿੱਤਾ ਤੇ 13-0 ਤੇ ਫੋਕਸ ਕਰਨ ਦੇ ਲਈ ਕਿਹਾ।
ਆਮ ਆਦਮੀ ਪਾਰਟੀ ਹੈ, ਹਰੇਕ ਨੂੰ ਮੌਕਾ ਦਿੰਦੀ ਹੈ, ਤੁਸੀਂ ਵੀ ਐਫਰਟ ਕਰ ਸਕਦੇ ਹੋ, ਕਰੋ। ਹਾਂ, ਪਰ ਜਦੋਂ ਪਾਰਟੀ ਦਾ ਫੈਸਲਾ ਆ ਗਿਆ ਫਿਰ ਸਾਰੇ ਜਾਣੇ ਇੱਕ ਹੋ ਜਾਓ, ਫਿਰ ਇੱਕ, ਫਿਰ ਐ ਨਹੀਂ ਹੈਗਾ ਵੀ ਮੈਨੂੰ ਟਿਕਟ ਨਹੀਂ ਮਿਲੀ, ਚਲ ਫਿਰ ਇਹੀ ਜਿੱਤ ਲਏ, ਫਿਰ ਦੇਖਾਂਗੇ, ਫਿਰ ਕੌਣ ਹਾਰੂਗਾ, ਫਿਰ ਆਪਾਂ ਸਾਰੇ ਹਾਰਾਂਗੇ। ਸੋ ਇਸ ਕਰਕੇ ਕੋਈ ਸ਼ਿਕਵੇ ਸ਼ਿਕਾਇਤ, ਜਿਵੇਂ ਸੰਦੀਪ ਨੇ ਕਿਹਾ, ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਉਹ ਸ਼ਿਕਵੇ ਸ਼ਿਕਾਇਤਾਂ ਨੂੰ ਭੁਲਾ ਕੇ ਪਹਿਲਾਂ ਆਪਾਂ 13-0 ਕਰੀਏ।
ਇਸ ਮਿਲਣੀ ਦੇ ਵਿੱਚ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਪਹੁੰਚੇ, ਜਿਨ੍ਹਾਂ ਨੂੰ ਸੰਬੋਧਨ ਕਰਦਿਆਂ ਵਿਰੋਧੀਆਂ ਨੂੰ ਵੀ ਨਿਸ਼ਾਨੇ ਤੇ ਲਿਆ। ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਜਪਾ ਤੇ ਸ਼ਬਦੀ ਵਾਰ ਕੀਤੇ ਤਾਂ ਪੰਜਾਬ ਦੇ ਵਿੱਚ ਪੰਥ ਨੂੰ ਮਜ਼ਬੂਤ ਦੱਸਦਿਆਂ ਅਕਾਲੀ ਦਲ ਨੂੰ ਕਰੜੇ ਹੱਥੀਂ ਲਿਆ।
ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ, ਕਦੇ ਇਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੁਰਬਾਨੀਆਂ ਹੋਈਆਂ ਨੇ। ਇਹ ਤਾਂ ਬਸ ਜਦੋਂ ਹਾਰ ਜਾਂਦੇ ਨੇ, ਪੰਥ ਖਤਰੇ 'ਚ ਹੈ ਜੀ, ਪੰਥ ਨੂੰ ਬਚਾਓ। ਉਹ ਭਾਈ ਪੰਥ ਬਹੁਤ ਵੱਡਾ ਸਾਡਾ, ਪੰਥ ਬਹੁਤ ਮਜ਼ਬੂਤ ਹੈ। ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ। ਤੁਸੀਂ ਆਪਦੀ ਫਿਕਰ ਕਰੋ। ਆ ਹੁਣ ਉਤਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ।
ਮੋਗਾ ਪਹੁੰਚਣ ਤੋਂ ਪਹਿਲਾਂ ਮੁੱਖ ਮੰਤਰੀ ਦਾ ਕਾਫਲਾ ਮੋਰਿੰਡਾ, ਮਾਛੀਵਾੜਾ, ਸਮਰਾਲਾ, ਦੁਰਾਹਾ, ਸਾਹਨੇਵਾਲ ਤੇ ਲੁਧਿਆਣਾ ਦੇ ਵਿੱਚ ਹੋ ਕੇ ਲੰਘਿਆ, ਜਿੱਥੇ ਪਾਰਟੀ ਵਰਕਰਾਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਸੀਐਮ ਨੂੰ ਅੱਗੇ ਵਧਣ ਦਾ ਸੁਨੇਹਾ ਦੇ ਕੇ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਜਿਤਾ ਕੇ ਦੇਣ ਦਾ ਭਰੋਸਾ ਦਿੱਤਾ।
ਅੱਗੇ ਵਧੋ, ਸਾਰਾ ਪੰਜਾਬ ਤੁਹਾਡੇ ਨਾਲ ਆ, ਤੁਹਾਡੀ ਸੋਚ ਦੇ ਨਾਲ ਆ, ਕੇਜਰੀਵਾਲ ਸਾਹਿਬ ਦੇ ਨਾਲ ਆ। ਤੁਸੀਂ ਅੱਗੇ ਵਧੋ, ਸਾਰਾ ਯੂਥ ਤੁਹਾਡੇ ਨਾਲ ਆ। 13 ਦੀਆਂ 13 ਸੀਟਾਂ ਜਿੱਤ ਕੇ ਪੰਜਾਬ ਤੁਹਾਡੀ ਝੋਲੀ ਪਾਊਗਾ।
ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਮਾਨ ਲਗਾਤਾਰ ਬੈਠਕਾਂ ਕਰ ਰਹੇ ਨੇ। ਬੀਤੇ ਦਿਨੀ ਲੋਕ ਸਭਾ ਹਲਕਿਆਂ ਦੇ ਉਮੀਦਵਾਰਾਂ ਤੇ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਚੋਣਾਂ ਦੇ ਵਿੱਚ ਜਿੱਤ ਦਰਜ ਕਰਨ ਦੇ ਲਈ ਰੋਡ ਮੈਪ ਵੀ ਦਿੱਤਾ। ਮੋਗਾ ਤੋਂ ਪੰਕਜ ਕਪਾਹੀ, news18 punjab.
ਉਧਰ ਵਿਰੋਧੀ ਧਿਰਾਂ ਵੀ ਦਾਅਵਾ ਕਰ ਰਹੀਆਂ ਨੇ ਕਿ ਇਸ ਵਾਰ 13-0 ਹੋ ਸਕਦਾ ਹੈ, ਪਰ ਆਮ ਆਦਮੀ ਪਾਰਟੀ 0 ਰਹੇਗੀ।
ਉਹ 0-13 ਕੰਮ ਹੋ ਜਾਣਾ ਜੋ ਸੀਐਮ ਸਾਹਿਬ ਦੀ ਇੱਛਾ ਹੈ। ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜੋ ਉਹਨਾਂ ਦੀ ਇੱਛਾ ਪੂਰੀ ਹੋ ਜਾਣੀ ਹੈ। ਥੱਲੇ ਜਿਹੜਾ ਕੰਮ ਖਰਾਬ ਹੈ ਮੁੱਖ ਮੰਤਰੀ ਸਾਹਿਬ ਦਾ, ਇਹ ਮੁੱਖ ਮੰਤਰੀ ਸਾਹਿਬ ਨੂੰ ਐ ਚਾਨਣ ਅੱਖਾਂ ਐ ਖੁੱਲ ਜਾਣੀਆਂ ਜਮਾਂ ਕਿ ਹਾਲਾਤ ਜਿਹੜਾ ਉਹ 13-0 ਕਹਿੰਦੇ, 0-13 ਵਾਲਾ ਕੰਮ ਹੋ ਜਾਣਾ। ਆਮ ਆਦਮੀ ਪਾਰਟੀ ਤੋਂ ਜਿਸ ਪ੍ਰਕਾਰ ਲੋਕਾਂ ਦਾ ਮੋਹ ਭੰਗ ਹੋਇਆ, ਤੁਸੀਂ ਕਿਸੇ ਦੇ ਕੋਲੇ ਚਲੇ ਜਾਓ, ਉਹ ਕਹਿੰਦੇ ਝਾੜੂ ਤੀਲਾ ਤੀਲਾ ਕਰਨਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਤਾ ਲੱਗ ਜਾਣਾ ਕਿ 0-13 ਵਾਲਾ ਕੰਮ ਹੋ ਜਾਣਾ।
ਇਹਦੀ ਤਾਂ ਲੱਗ ਜੂ ਭਾਈ, ਇਹਦੀ 0-13 ਤਾਂ ਹੋ ਜਾਣੀ। ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਹੈ, ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ।
ਉਧਰ ਜਲੰਧਰ ਦੇ ਵਿੱਚ ਮੁੱਖ ਮੰਤਰੀ ਮਾਨ ਦੀ ਵਰਕਰਾਂ ਦੇ ਨਾਲ ਮਿਲਣੀ ਹੋਈ ਹੈ ਔਰ ਸੀਐਮ ਮਾਨ ਨੇ ਵਿਰੋਧੀ ਧਿਰਾਂ ਤੇ ਇਸ ਮੌਕੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਬੀਜੇਪੀ ਵਾਲੇ ਕੇਂਦਰ ਕੋਲ ਕਿਉਂ ਨਹੀਂ ਮੁੱਦੇ ਚੁੱਕਦੇ ਪੰਜਾਬ ਦੇ, ਔਰ ਜਿਹੜਾ ਪੈਸਾ ਰੁਕਿਆ ਹੋਇਆ ਉਸ ਦੀ ਮੰਗ ਕਿਉਂ ਨਹੀਂ ਕੀਤੀ ਜਾਂਦੀ। ਤਾਂ ਸੱਪ ਦੀ ਉਦਾਹਰਣ ਦੇ ਕੇ ਉਹਨਾਂ ਨੇ ਵਿਰੋਧੀ ਧਿਰਾਂ ਨੂੰ ਘੇਰਿਆ ਹੈ। ਬਸ ਇਹ ਮੈਨੂੰ ਹੀ ਗਾਲਾਂ ਕੱਢ ਸਕਦੇ ਨੇ, ਇਹ ਸੀਐਮ ਨੇ ਕਿਹਾ।
ਇਸ ਵਕਤ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ 5500 ਕਰੋੜ ਰੁਪਈਆ ਰੋਕ ਰੱਖਿਆ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿਉਂ ਰੋਕਿਆ। ਪਿਛਲੀ ਵਾਰ ਜਦੋਂ ਕੈਪਟਨ ਦੀ ਗਵਰਨਮੈਂਟ ਸੀ, ਪੈਸੇ ਆਏ, ਉਹ ਮੰਡੀਆਂ ਦੇ ਪੈਸੇ ਹੁੰਦੇ ਨੇ, ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੀ ਰਿਪੇਅਰ, ਉਹਦੇ ਵਾਸਤੇ ਹੁੰਦਾ ਪੈਸਾ ਉਹ। ਤਾਂ ਕੈਪਟਨ ਅਮਰਿੰਦਰ ਨੇ ਉਹ ਪੈਸੇ ਬਿਜਲੀ ਬੋਰਡ ਨੂੰ ਦੇਤੇ ਕਰਜ਼ਾ ਕੁਰਜ਼ਾ ਲਾਹੁਣ ਨੂੰ। ਚਲੋ ਜੀ, ਉਹਨਾਂ ਨੇ ਪੈਸੇ ਰੋਕਤੇ ਵੀ ਤੁਸੀਂ ਪੈਸੇ ਗਲਤ ਥਾਂ ਤੇ ਵਰਤ ਲਏ।
ਹੁਣ ਮੈਂ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ? ਜਾਖੜ ਸਾਹਿਬ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ ਪੰਜਾਬ ਦੇ ਯਾਰ? ਮਨਪ੍ਰੀਤ ਬਾਦਲ ਜੀ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ 24 ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਣ ਗਾਲਾਂ। ਜਦੋਂ ਸੱਪ ਆਪਾਂ ਹੈਗੇ ਆ ਖੇਤੀ ਵਾਲੇ ਲਗਭਗ, ਸੱਪ ਮਾਰਦੇ ਆ ਖੇਤ, ਸੱਪ ਮਰ ਜਾਂਦਾ ਹੈ, ਪਰ ਥੋੜਾ ਚਿਰ ਪੂਛ ਜੀ ਨਹੀਂ ਹਿਲਾਉਂਦਾ ਰਹਿੰਦਾ ਉਹ, ਆਪਾਂ ਕਹਿੰਦੇ ਉਹਨੂੰ ਵਿਸ਼ ਘੋਲਦਾ। ਹੁਣ ਸਿਰੀ ਤਾਂ ਤੁਸੀਂ 2022 ਚ ਨੱਪਤੀ ਸੀ, ਪਰ ਉਹੀ ਪੂਛ ਜੀ ਹਿਲਾਈ ਜਾਂਦੇ ਆ, ਆਹ 2024 ਚ ਪੂਛ ਦਾ ਵੀ ਕੰਮ ਕਰ ਦਿਓ ਯਾਰ। ਉਹ ਤੋਂ ਬਾਅਦ ਬੜੇ ਬੜੇ ਸਤਿਕਾਰ ਨਾਲ ਇੱਕ ਟੋਆ ਪੱਟ ਕੇ ਦੱਬੀ ਇਹਨਾਂ ਨੂੰ, ਇਹ ਉੱਤੇ ਮਿੱਟੀ ਪੰਜਾਬ ਦੀ ਪਾ ਕੇ, ਚਲੋ ਜੀ ਧੰਨਵਾਦ ਜੀ, ਬਹੁਤ ਤੁਸੀਂ ਡੰਗ ਲਿਆ ਪੰਜਾਬ ਨੂੰ, ਬਹੁਤ ਡੱਸ ਲਿਆ ਪੰਜਾਬ ਨੂੰ, ਬਸ।
ਉਧਰ ਜੇਲ੍ਹ ਦੇ ਵਿੱਚ Arvind Kejriwal ਨੂੰ ਸੀਐਮ ਮਾਨ ਮਿਲਣਗੇ। ਸੀਐਮ ਮਾਨ ਅਗਲੇ ਦਿਨਾਂ ਦੇ ਵਿੱਚ ਮੁਲਾਕਾਤ ਕਰਨ ਜਾ ਰਹੇ ਨੇ। Arvind Kejriwal ਨੇ ਮੁਲਾਕਾਤ ਦੇ ਲਈ ਨਾਂ ਦਿੱਤਾ ਹੈ, ਤਾਂ ਸੀਐਮ ਮਾਨ ਦਾ ਨਾਂ ਮੁਲਾਕਾਤ ਕਰਨ ਵਾਲਿਆਂ ਵਿੱਚ ਸਭ ਤੋਂ ਉੱਪਰ ਹੈ। ਮੁੱਖ ਮੰਤਰੀ ਨੇ ਮੁਲਾਕਾਤ ਦੀ ਇਜਾਜ਼ਤ ਮੰਗੀ ਹੈ। ਸੀਐਮ ਮਾਨ ਨੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੂੰ ਚਿੱਠੀ ਲਿਖ ਕੇ ਇਜਾਜ਼ਤ ਮੰਗੀ ਹੈ। ਇਸ ਦਾ ਜ਼ਿਕਰ ਸੰਬੋਧਨ ਦੇ ਦੌਰਾਨ ਵੀ ਸੀਐਮ ਨੇ ਕੀਤਾ। ਤਾਂ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਗੱਲਬਾਤ ਜਿਹੜੀ ਹੈ ਹੋਏਗੀ ਔਰ ਨਾਲ ਹੀ ਸੁਭਾਵਿਕ ਤੌਰ ਤੇ ਚੋਣਾਂ ਜਿਹੜੀਆਂ ਨੇ ਉਹ ਐਲਾਨੀਆਂ ਜਾ ਚੁੱਕੀਆਂ ਨੇ। ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਿਆ ਹੈ, ਤਾਂ ਅੱਗੇ ਦੀਆਂ ਗਾਈਡਲਾਈਨਸ ਲਈਆਂ ਜਾਣਗੀਆਂ ਕਿਸ ਤਰੀਕੇ ਦੇ ਨਾਲ ਪਾਰਟੀ ਕੰਮ ਕਰੇਗੀ। ਉਧਰ ਚੋਣ ਕਮਿਸ਼ਨ ਵੈਬਸਾਈਟ ਹੈਕ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਕੈਥਲ ਦੇ ਐਸਡੀਐਮ ਕਮ ਏਆਰਓ ਯਾਨੀ ਕਿ ਅਸਿਸਟੈਂਟ ਰਿਟਰਨਿੰਗ ਅਧਿਕਾਰੀ ਬ੍ਰਹਮ ਪ੍ਰਕਾਸ਼ ਤੇ ਗਾਜ ਡਿੱਗੀ ਹੈ। ਰਾਜਪਾਲ ਨੇ ਦੱਸਦੇ ਕਿ ਏਆਰਓ ਬ੍ਰਹਮ ਪ੍ਰਕਾਸ਼ ਨੂੰ ਸਸਪੈਂਡ ਕਰ ਦਿੱਤਾ ਹੈ। ਪਹਿਲਾਂ ਏਆਰਓ ਬ੍ਰਹਮ ਪ੍ਰਕਾਸ਼ ਨੇ 5 ਕਰਮਚਾਰੀਆਂ ਨੂੰ ਸਸਪੈਂਡ ਕੀਤਾ ਸੀ, ਹੁਣ ਰਾਜਪਾਲ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਾਂ ਵਰਕਰਾਂ ਨੇ ਰੈਲੀ ਦੇ ਲਈ ਪਰਮਿਸ਼ਨ ਮੰਗੀ, ਅਰਜ਼ੀ ਨੂੰ ਰੱਦ ਕਰਕੇ ਜਿਹੜਾ ਹੈ ਇਤਰਾਜ਼ਯੋਗ ਰਿਪਲਾਈ ਕੀਤਾ ਗਿਆ ਸੀ। ਗਾਲਾਂ ਲਿਖੀਆਂ ਗਈਆਂ ਸਨ। ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਗਾਲਾਂ ਲਿਖ ਕੇ ਸਰਟੀਫਿਕੇਟ ਜਾਰੀ ਕੀਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਇਹ ਐਕਸ਼ਨ ਰਾਜਪਾਲ ਦੇ ਵੱਲੋਂ ਏਆਰਓ ਤੇ ਲਿਆ ਗਿਆ ਹੈ। ਉਧਰ ਜੈਪੁਰ ਦੇ ਵਿੱਚ ਰੈਲੀ ਦੇ ਦੌਰਾਨ ਕਾਂਗਰਸ ਲੀਡਰ ਸੋਨੀਆ ਗਾਂਧੀ ਨੇ ਬੀਜੇਪੀ ਤੇ ਵੱਡਾ ਹਮਲਾ ਬੋਲਿਆ ਤੇ ਸੰਵਿਧਾਨ ਨੂੰ ਬਦਲਣ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾ ਦਿੱਤੇ। ਇੱਥੋਂ ਤੱਕ ਕਹਿ ਦਿੱਤਾ ਕਿ ਬੀਜੇਪੀ ਲੋਕਤੰਤਰ ਦਾ ਚੀਰ ਹਰਨ ਕਰ ਰਹੀ ਹੈ, ਤਾਂ ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਦੇ ਮੈਨੀਫੈਸਟੋ ਦੀ ਤੁਲਨਾ ਮੁਸਲਿਮ ਲੀਗ ਦੇ ਨਾਲ ਕਰ ਦਿੱਤੀ।
ਕਾਂਗਰਸ ਨੇ ਪਹਿਲਾਂ ਦਿੱਲੀ ਦੇ ਵਿੱਚ ਮੈਨੀਫੈਸਟੋ ਜਾਰੀ ਕੀਤਾ ਤੇ ਫਿਰ ਸ਼ਨੀਵਾਰ ਨੂੰ ਰਾਜਸਥਾਨ ਤੇ ਜੈਪੁਰ ਦੇ ਵਿੱਚ ਮੈਨੀਫੈਸਟੋ ਲਾਂਚ ਰੈਲੀ ਕੀਤੀ ਗਈ, ਜਿੱਥੇ ਮੁੜ ਸੀਨੀਅਰ ਲੀਡਰਸ਼ਿਪ ਨੇ ਜਨਤਾ ਨੂੰ ਦਿੱਤੀਆਂ ਗਰੰਟੀਆਂ ਦਾ ਜ਼ਿਕਰ ਕੀਤਾ। ਤਾਂ ਇਸ ਦੌਰਾਨ ਕਾਂਗਰਸ ਲੀਡਰ ਸੋਨੀਆ ਗਾਂਧੀ ਨੇ ਬੀਜੇਪੀ ਤੇ ਵੱਡਾ ਹਮਲਾ ਬੋਲਿਆ। ਸੋਨੀਆ ਗਾਂਧੀ ਨੇ ਕਿਹਾ ਕਿ ਬੀਜੇਪੀ ਲੋਕਤੰਤਰ ਦਾ ਚੀਰਹਰਨ ਕਰ ਰਹੀ ਹੈ, ਸੰਵਿਧਾਨ ਨੂੰ ਬਦਲਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਵਿਰੋਧੀ ਲੀਡਰਾਂ ਨੂੰ ਡਰਾਉਣ ਧਮਕਾਉਣ ਦੇ ਵੀ ਇਲਜ਼ਾਮ ਲਗਾਏ।
मोदी जी खुद को महान मानकर देश और लोकतंत्र की मर्यादा का चीरहरण कर रहे हैं। विपक्षी नेताओं को डराने, धमकाने, भाजपा में शामिल कराने के लिए तरह तरह के हथकंडे अपनाए जा रहे हैं।
ਤਾਂ ਉਧਰ ਸਹਾਰਨਪੁਰ ਦੀ ਚੋਣ ਰੈਲੀ ਤੋਂ ਪ੍ਰਧਾਨ ਮੰਤਰੀ ਨੇ ਕਾਂਗਰਸ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਾਂਗਰਸ ਦੇ ਮੈਨੀਫੈਸਟੋ ਦੀ ਤੁਲਨਾ ਮੁਸਲਿਮ ਲੀਗ ਦੇ ਨਾਲ ਕਰ ਦਿੱਤੀ ਤੇ ਨਾਲ ਹੀ ਇੰਡੀਆ ਗੱਠਜੋੜ ਨੂੰ ਵੀ ਨਿਸ਼ਾਨੇ ਤੇ ਲਿਆ।
कांग्रेस के घोषणा पत्र में वही सोच झलकती है जो सोच आजादी के आंदोलन के समय मुस्लिम लीग में थी। कांग्रेस के घोषणा पत्र में पूरी तरह मुस्लिम लीग की छाप है और इस मुस्लिम लीग वाले घोषणा पत्र में जो कुछ हिस्सा बचा खुचा रह गया उसमें वामपंथी पूरी तरह हावी हो चुके हैं।
ਜ਼ਿਕਰਯੋਗ ਹੈ ਕਿ ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਲਈ ਮੈਨੀਫੈਸਟੋ ਜਾਰੀ ਕੀਤਾ ਹੈ, ਜਿਸ ਨੂੰ ਨਿਆਂ ਪੱਤਰ ਦਾ ਨਾਮ ਦਿੱਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਤਬਕਿਆਂ ਦੇ ਲਈ 25 ਗਰੰਟੀਆਂ ਦਾ ਵਾਅਦਾ ਕੀਤਾ ਹੈ ਤੇ ਕਾਂਗਰਸ ਦਾ ਇਹੀ ਮੈਨੀਫੈਸਟੋ ਹੁਣ ਬੀਜੇਪੀ ਦੇ ਨਿਸ਼ਾਨੇ ਤੇ ਆ ਗਿਆ। Bureau report, news 18 Punjab.
ਉਧਰ 24 ਦੇ ਮੈਦਾਨ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਇੱਕ ਦੂਜੇ ਦੇ ਖਿਲਾਫ ਨਿੱਤਰੇ ਹੋਏ ਨੇ। ਤਾਂ ਅਕਾਲੀ ਦਲ ਖੁਦ ਨੂੰ ਕਿੰਗ ਮੇਕਰ ਦੇ ਤੌਰ ਤੇ ਪ੍ਰੋਜੈਕਟ ਕਰ ਰਿਹਾ ਹੈ ਤੇ ਇਸੇ ਬਿਆਨ ਤੇ ਪੁਰਾਣੇ ਭਾਈਵਾਲਾਂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਤੰਜ ਕੱਸਿਆ, ਤਾਂ ਅੱਗੋਂ ਕਾਂਗਰਸ ਨੇ ਵੀ ਅਕਾਲੀ ਦਲ ਨੂੰ ਸਵਾਲ ਪਾ ਦਿੱਤਾ।
ਅਕਾਲੀ ਦਲ ਬੀਜੇਪੀ ਗੱਠਜੋੜ ਦੀਆਂ ਖੂਬ ਚਰਚਾਵਾਂ ਹੋਈਆਂ, ਪਰ ਗੱਲ ਨਾ ਬਣ ਸਕੀ ਤੇ ਹੁਣ 24 ਦੇ ਮੈਦਾਨ ਦੇ ਵਿੱਚ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਨੇ। ਬੇਸ਼ੱਕ ਦੋਵੇਂ ਸਿਆਸੀ ਧਿਰਾਂ ਦੇ ਵਿਚਕਾਰ ਗੱਠਜੋੜ ਤਾਂ ਨਹੀਂ ਹੋ ਸਕਿਆ, ਪਰ ਅਕਾਲੀ ਦਲ ਦੇ ਹੌਸਲੇ ਜ਼ਰੂਰ ਬੁਲੰਦ ਨੇ, ਜੋ ਖੁਦ ਨੂੰ ਕਿੰਗ ਮੇਕਰ ਦੇ ਤੌਰ ਤੇ ਦੇਖ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅਕਾਲੀ ਦਲ ਕਿੰਗ ਮੇਕਰ ਹੋ ਸਕਦਾ ਹੈ, ਸਿਆਸਤ ਦੇ ਵਿੱਚ ਕੋਈ ਵੀ ਸਮੀਕਰਨ ਬਣ ਸਕਦਾ ਹੈ।
ਪਰ ਅਸੀਂ ਆਪਣੀ ਇੱਕ ਕਲੈਰਿਟੀ ਆਪਣੇ ਦਿਮਾਗ ਦੇ ਵਿੱਚ ਸਾਡੇ ਜਿਹੜੀ ਆ ਉਹ ਸਾਹਮਣੇ ਰੱਖ ਰਹੇ ਹਾਂ ਵੀ ਰਾਜਨੀਤੀ ਵਿੱਚ ਕੋਈ ਵੀ ਸਮੀਕਰਨ ਬਣ ਸਕਦੇ ਨੇ, ਕੋਈ ਵੀ ਸੰਭਾਵਨਾਵਾਂ ਬਣ ਸਕਦੀਆਂ ਨੇ। ਇਹ ਮੁਲਕ ਬਹੁਤ ਵੱਡਾ, ਇਸ ਮੁਲਕ ਨੂੰ ਤੁਸੀਂ ਸੂਈ ਦੇ ਨੱਕੇ ਤੱਕ ਨਹੀਂ ਲੰਘਾ ਸਕਦੇ।
ਕਿੰਗ ਮੇਕਰ ਅਕਾਲੀ ਦਲ ਹੋਏਗਾ।
ਬਿਲਕੁਲ, ਅਕਾਲੀ ਦਲ ਤੇ ਅਕਾਲੀ ਦਲ ਦੀ ਸੋਚ ਵਾਲੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਸ ਮੁਲਕ 'ਚ ਰਾਜ ਸ਼ਕਤੀ 'ਚ ਆ ਸਕਦੀਆਂ।
ਅਕਾਲੀ ਦਲ ਨੇ ਖੁਦ ਨੂੰ ਕਿੰਗ ਮੇਕਰ ਦੇ ਤੌਰ ਤੇ ਪ੍ਰੋਜੈਕਟ ਕੀਤਾ ਤਾਂ ਪੁਰਾਣੇ ਭਾਈਵਾਲਾਂ ਨੂੰ ਇਹ ਬਿਆਨ ਜ਼ਿਆਦਾ ਪਸੰਦ ਨਹੀਂ ਆਇਆ। ਬੀਜੇਪੀ ਨੇ ਅਕਾਲੀ ਦਲ ਤੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਚੁਟਕੀ ਲਈ।
ਗਾਲਿਬ ਦਿਲ ਬਹਿਲਾਨੇ ਕੋ ਖਿਆਲ ਅੱਛਾ ਹੈ। ਚੰਦੂ ਮਾਜਰਾ ਜੀ, ਪੰਜਾਬ ਦੀ ਹਕੀਕਤ ਬਦਲ ਰਹੀ ਹੈ। ਪੰਜਾਬ ਦੀ ਸੋ ਕਾਲਡ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੁਣ ਪੰਥਕ ਪਾਰਟੀ ਨਹੀਂ ਰਹੀ। ਤੁਸੀਂ ਚਾਹੇ ਆਪਣੇ ਆਪ ਨੂੰ ਮੰਨੋ, ਲੋਕ ਤੁਹਾਨੂੰ ਨਹੀਂ ਮੰਨਦੇ। ਪੰਜਾਬ ਦੇ ਅੰਦਰ ਜਿਹੜਾ ਹੈ ਤੁਹਾਡਾ ਜਿਹੜਾ ਵੋਟਾਂ ਦਾ ਗ੍ਰਾਫ ਹੈ, ਉਹ ਲਗਾਤਾਰ ਥੱਲੇ ਚੱਲ ਰਿਹਾ ਹੈ।
ਤਾਂ ਕਾਂਗਰਸ ਨੂੰ ਅਜੇ ਵੀ ਅਕਾਲੀ ਦਲ ਤੇ ਬੀਜੇਪੀ ਦੋਵੇਂ ਹੀ ਰਲੇ ਹੋਏ ਨਜ਼ਰ ਆ ਰਹੇ ਨੇ। ਤਾਂ ਨਾਲ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਇਹ ਵੀ ਸਵਾਲ ਕਰ ਦਿੱਤਾ ਕਿ ਕੀ ਅਕਾਲੀ ਦਲ ਚੋਣਾਂ ਤੋਂ ਬਾਅਦ ਐਨਡੀਏ ਦਾ ਹਿੱਸਾ ਬਣੇਗਾ?
ਕਹਿਣਾ ਚਾਹੁੰਦੇ ਨੇ ਚੰਦੂ ਮਾਜਰਾ ਸਾਹਿਬ, ਕੀ ਕਹਿਣਾ ਚਾਹੁੰਦੇ ਨੇ ਕਿ ਕੇਂਦਰ 'ਚ ਸਰਕਾਰ ਕਿਹਦੀ ਬਣੂਗੀ? ਸਰਕਾਰ ਜਾਂ ਤਾਂ ਇੰਡੀਆ ਗਠਬੰਧਨ ਹੈ। ਚੰਦੂ ਮਾਜਰਾ ਸਾਹਿਬ ਨੂੰ ਇਹ ਪੁੱਛ ਲਓ ਵੀ ਤੁਸੀਂ ਇਸ਼ਾਰੇ ਇਸ਼ਾਰੇ 'ਚ ਕੀ ਕਹਿਣਾ ਚਾਹੁੰਦੇ ਹੋ? ਇਹੀ ਤਾਂ ਲੋਕ ਕਹਿੰਦੇ ਆ, ਕਿਸਾਨ ਇਹੀ ਕਹਿ ਰਿਹਾ ਵੀ ਤੁਸੀਂ ਰਲੇ ਵੇ ਹੋ। ਜਿਹੜਾ ਚੰਦੂ ਮਾਜਰਾ ਸਾਹਿਬ ਦਾ ਬਿਆਨ ਹੈ, ਉਹਨਾਂ ਨੂੰ ਇਹ ਪੁੱਛੋ ਵੀ ਸਰਕਾਰ ਤੁਹਾਡੇ ਬਿਨਾਂ ਤੁਸੀਂ ਕਿਹਾ ਬਣਨੀ ਨਹੀਂ ਦਿੱਲੀ 'ਚ, ਮੰਨ ਲਈ ਗੱਲ, ਫਿਰ ਬਣਨੀ ਕਿਹਦੀ ਹੈ ਸਰਕਾਰ? ਉਹਨਾਂ ਨੂੰ ਪੁੱਛੋ ਵੀ ਦੋ ਹੀ ਬੰਦੇ ਹੈ, ਜਾਂ ਤਾਂ ਕਾਂਗਰਸ ਹੈ ਤੇ ਜਾਂ ਬੀਜੇਪੀ ਹੈ, ਜਾਂ ਤਾਂ ਇੰਡੀਆ ਗਠਬੰਧਨ ਹੈ। ਇਹਦਾ ਮਤਲਬ ਤੁਸੀਂ ਇੰਡੀਆ ਗਠਬੰਧਨ ਦਾ ਹਿੱਸਾ ਬਣੋਗੇ, ਯਾਨੀ ਕਿ ਕਾਂਗਰਸ ਮੁਖੀ ਪਾਰਟੀ ਹੈ, ਤੁਸੀਂ ਕਾਂਗਰਸ ਪਾਰਟੀ ਨੂੰ ਆਪਦਾ ਸਮਰਥਨ ਦਿਓਗੇ ਤੇ ਦੂਜਾ ਸਮਰਥਨ ਸਿੱਧਾ ਸਿੱਧਾ ਐਨਡੀਏ ਦਾ।
ਖੈਰ, ਭਵਿੱਖ ਦੇ ਵਿੱਚ ਸਮੀਕਰਨ ਕਿਸ ਤਰ੍ਹਾਂ ਦੇ ਬਣਦੇ ਨੇ, ਕੌਣ ਕਿੰਗ ਮੇਕਰ ਬਣਦਾ ਹੈ, ਇਹ ਤਾਂ ਵਕਤ ਹੀ ਦੱਸੇਗਾ। ਪਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਇਸ ਬਿਆਨ ਦੇ ਕਈ ਮਾਇਨੇ ਜ਼ਰੂਰ ਕੱਢੇ ਜਾ ਸਕਦੇ ਨੇ। Bureau report, news 18 Punjab.
ਉਧਰ sukhbir badal ਦੀ ਯਾਤਰਾ ਜਾਰੀ ਹੈ, ਪੰਜਾਬ ਬਚਾਓ ਯਾਤਰਾ ਜਾਰੀ ਹੈ। ਰਾਏਕੋਟ ਦੇ ਵਿੱਚ ਪੰਜਾਬ ਬਚਾਓ ਯਾਤਰਾ ਪਹੁੰਚੀ ਤਾਂ ਵਿਰੋਧੀ ਧਿਰਾਂ ਤੇ ਸੁਖਬੀਰ ਨੇ ਜੰਮ ਕੇ ਨਿਸ਼ਾਨਾ ਸਾਧਿਆ ਹੈ। ਦਿੱਲੀ ਦੀਆਂ ਪਾਰਟੀਆਂ ਪੰਜਾਬ ਦੀਆਂ ਸਕੀਆਂ ਨਹੀਂ। ਉਹਨਾਂ ਕਿਹਾ ਕਿ ਅਕਾਲੀ ਦਲ ਹੀ ਪੰਜਾਬ ਦੀ ਅਸਲ ਪਾਰਟੀ ਹੈ। ਸੋ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਇਹ ਕਾਫਲਾ ਜਿਹੜਾ ਹੈ ਰਾਏਕੋਟ ਪਹੁੰਚੇ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਨੇ ਉਹ ਨਜ਼ਰ ਆ ਰਹੇ ਨੇ ਔਰ ਯਾਤਰਾ ਜਿਹੜੀ ਹੈ ਲਗਾਤਾਰ ਪੰਜਾਬ ਬਚਾਓ ਕੱਢੀ ਜਾ ਰਹੀ ਹੈ। ਤਾਂ ਹਰ ਇੱਕ ਪਾਰਟੀ ਦਾ ਜਿਹੜਾ ਆਪੋ ਆਪਣਾ ਤਰੀਕਾ ਹੈ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਧਰ raja warring ਨੇ ਪਤਨੀ ਅੰਮ੍ਰਿਤਾ ਵੜਿੰਗ ਦੇ ਲਈ ਟਿਕਟ ਮੰਗੀ ਹੈ। raja warring ਨੇ ਬਠਿੰਡਾ ਸੀਟ ਦੇ ਲਈ ਦਾਅਵਾ ਠੋਕਿਆ। ਪ੍ਰਧਾਨ ਹੋਣ ਦੇ ਨਾਤੇ ਉਹਨਾਂ ਕਿਹਾ ਕਿ ਮੇਰੇ ਤੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ। ਉਹਨਾਂ ਕਿਹਾ ਕਿ ਮੈਂ ਤੇ ਅੰਮ੍ਰਿਤਾ 5 ਸਾਲ ਤੋਂ ਬਠਿੰਡਾ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਡੇ ਲਈ ਰਾਜਨੀਤੀ ਖੇਤੀ ਦੀ ਤਰ੍ਹਾਂ ਹੈ। ਤਾਂ ਉਹਨਾਂ ਕਿਹਾ ਕਿ ਮੇਰੀ ਇੱਛਾ ਹੈ ਮੈਂ ਪੰਜਾਬ ਦੇ ਵਿੱਚ ਪਾਰਟੀ ਲਈ ਪ੍ਰਚਾਰ ਕਰਾਂ, ਮੈਂ ਵੇਖਣਾ ਕਿ ਕਿਹੜੀ ਗੋਟੀ ਕਿੱਥੇ ਫਿੱਟ ਕਰਨੀ ਹੈ, ਟਿਕਟ ਤੇ ਆਖਰੀ ਫੈਸਲਾ ਹਾਈਕਮਾਨ ਲਏਗਾ, ਇਹ ਵੀ raja warring ਨੇ ਕਿਹਾ ਹੈ।
ਅੰਮ੍ਰਿਤਾ ਵੜਿੰਗ, raja warring ਪੂਰੇ 5 ਸਾਲ, ਕਿਉਂਕਿ ਜੱਟ ਦੀ ਤਿਆਰੀ ਹੁੰਦੀ ਹੈ ਕਿ ਨਹੀਂ, ਕਿਉਂਕਿ ਉਹਦੀ ਖੇਤੀ ਹੈ, ਉਹਨੇ ਫਸਲ ਤੇ ਗੇੜਾ ਮਾਰਨਾ ਹੈ, ਵੱਟ ਤੇ ਗੇੜਾ ਮਾਰਨਾ, ਉਹਨੇ ਵੇਖਣਾ ਪਾਣੀ ਤਾਂ ਨਹੀਂ ਟੁੱਟ ਗਿਆ, ਉਹਨੇ ਵੇਖਣਾ ਮੇਰੀ ਫਸਲ ਠੀਕ ਹੈ, ਇਹਨੂੰ ਕੋਈ ਸੁੰਡੀ ਤਾਂ ਨਹੀਂ ਪੈ ਗਈ। ਸਾਡੀ ਖੇਤੀ ਕੀ ਅੰਮ੍ਰਿਤਾ ਵੜਿੰਗ ਤੇ ਰਾਜੇ ਵੜਿੰਗ ਦੀ? ਉਹ ਪੋਲਿਟਿਕਸ ਹੈ ਸਾਡੀ ਖੇਤੀ। ਅਸੀਂ ਤਾਂ ਜਦੋਂ ਚੁਣਾਵ ਆਉਂਦੇ, ਇਹ ਖੇਤੀ ਵਾਲਾ ਕੰਮ ਹੈ ਸਾਡਾ, ਲੇਕਿਨ ਤਿਆਰੀ ਨਾ ਤਿਆਰੀ 5 ਸਾਲ ਹੀ ਰਹਿੰਦੀ ਹੈ, ਪਰ ਫੈਸਲਾ ਅੰਤਿਮ ਜੋ ਵੀ ਲੈਣਾ ਉਹ ਹਾਈ ਕਮਾਂਡ ਨੇ ਲੈਣਾ, ਕਿਉਂਕਿ ਪਾਰਲੀਮੈਂਟ ਦੇ ਜਿਹੜੇ ਫੈਸਲੇ ਹੁੰਦੇ ਆ ਉਹ ਹਾਈ ਕਮਾਂਡ ਲੈਂਦੀ ਹੈ। ਕੌਣ ਲੜੇਗਾ, ਕੌਣ ਨਹੀਂ ਲੜੇਗਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਫੈਸਲਾ ਰਾਹੁਲ ਗਾਂਧੀ, ਖਰਗੇ ਸਾਹਿਬ ਨੇ ਲੈਣਾ। ਮੈਨੂੰ ਤਾਂ ਲੱਗਦਾ ਕਿ ਮੈਨੂੰ ਪਾਰਟੀ ਨੇ ਪ੍ਰਧਾਨ ਬਣਾਇਆ ਕਿ ਮੈਨੂੰ ਚੋਣ ਪ੍ਰਚਾਰ ਦੇ ਵਿੱਚ ਆਪਦਾ ਰੋਲ ਅਦਾ ਕਰਨਾ ਚਾਹੀਦਾ, ਕਿਉਂਕਿ ਪੂਰੇ ਪੰਜਾਬ ਦੇ ਜਿਹੜੇ ਸਮੀਕਰਨ ਹੈ ਉਹਨਾਂ ਤੇ ਨਜ਼ਰ ਰੱਖਣੀ ਹੈ, ਕਿੱਦਾਂ ਕਿੱਥੇ ਸਾਨੂੰ ਗੋਟੀਆਂ ਫਿੱਟ ਕਰਨੀ ਹੈ, ਕਿਹੜਾ ਕੈਂਡੀਡੇਟ ਕਿੱਥੇ, ਫਿਰ ਉਹਨੂੰ ਜਿਤਾਉਣ ਦੇ ਵਾਸਤੇ ਕੀ ਸਕੀਮ ਬਣਾਉਣੀ ਹੈ, ਕਿਹੜੀ ਰਣਨੀਤੀ ਕਰਨੀ ਹੈ, ਉਹ ਸਾਰਾ ਕੰਮ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਹੁੰਦਾ। ਔਰ ਮੈਨੂੰ ਲੱਗਦਾ ਕਿ ਮੈਨੂੰ
ਚੋਣ ਨਹੀਂ ਲੜਨੀ
ਪਾਰਟੀ ਦਾ, ਮੈਂ ਫਿਰ ਕਿਹਾ ਤੁਹਾਨੂੰ, ਫੈਸਲਾ ਅੰਤਿਮ ਉਤਲਿਆਂ ਤੇ ਹੈ, ਪਰ ਮੇਰਾ ਲੱਗਦਾ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਪ੍ਰਚਾਰ ਕਰਕੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਸੀਟਾਂ ਜਿਤਾਉਣ ਦਾ ਕੰਮ।
ਦਿਲ ਕੀ ਕਹਿੰਦਾ? ਦਿਲ ਕੀ ਕਹਿੰਦਾ?